ਜੀ, ਸਤਿ ਸ਼੍ਰੀ ਅਕਾਲ ਸਾਰੇ ਯਾਰਾਂ ਦੋਸਤਾਂ ਭੈਣਾਂ ਭਾਈਆਂ ਨੂੰ। ਮੈਂ ਪਰਮਜੀਤ ਸਿੰਘ ਖੋਸਲਾ ਇੱਕ ਵਾਰੀ ਫੇਰ ਤੁਹਾਡੇ ਨਾਲ ਹਾਜ਼ਰ ਹਾਂ ਐਸੇ ਹੀ ਵੀਡੀਓ ਤੇ ਗੱਲ ਕਰਨ ਲਈ, ਜਿਹੜਾ ਕੱਲ੍ਹ ਵੀ ਵੀਡੀਓ ਪਾਈ ਸੀਗੀ, ਜਿਹੜਾ ਕੁੜੀ ਦੇ ਪਿਓ ਨੇ ਕੁੜੀ ਦੇ ਹੱਥ ਬੰਨ੍ਹ ਕੇ ਨਹਿਰ ਵਿੱਚ ਧੱਕਾ ਦਿੱਤਾ ਸੀਗਾ। ਬਹੁਤ ਇੱਦਾਂ ਦੇ ਹਾਦਸੇ ਹੋਏ ਨੇ, ਪਰ ਇਹ ਖਬਰ ਸਾਰਿਆਂ ਤੋਂ ਅਲੱਗ ਬਣ ਗਈ ਹੈ, ਕਿਉਂਕਿ ਜਿਹੜੀ ਵੀਡੀਓ ਸਾਹਮਣੇ ਆਈ ਆ, ਉਸ ਵੀਡੀਓ ਨੇ ਲੋਕਾਂ ਦੇ ਹਿਰਦੇ ਚੀਰ ਕੇ ਰੱਖ ਦਿੱਤੇ, ਦਿਲ ਚੀਰ ਕੇ ਰੱਖ ਦਿੱਤੇ। ਮੈਂ ਵੀ ਜਿਵੇਂ ਤੁਹਾਨੂੰ ਕੱਲ੍ਹ ਵੀ ਕਿਹਾ ਸੀਗਾ ਕਿ ਮੈਂ ਤੀਹ ਸੈਕਿੰਡ ਤੋਂ ਜ਼ਿਆਦਾ ਵੀਡੀਓ ਨਹੀਂ ਦੇਖ ਸਕਿਆ। ਉਹ ਜਦੋਂ ਕੁੜੀ ਨੂੰ ਧੱਕਾ ਦਿੰਦਾ ਪਾਣੀ ਦੇ ਵਿੱਚ, ਪਾਣੀ ਦੀ ਆਵਾਜ਼ ਆਉਂਦੀ ਹੈ, ਜਦੋਂ ਕਹਿੰਦਾ ਬਾਏ ਬਾਏ, ਤੇ ਜਦੋਂ ਕੁੜੀ ਦੀ ਮਾਂ ਤੇ ਸ਼ੁਰੂ ਹੁੰਦੀ ਨਾ ਕਿ ਕਹਿੰਦੀ ਪ੍ਰੀਤ ਦੇ ਪਾਪਾ ਬਚਾ ਲੈ ਕੁੜੀ ਨੂੰ, ਮਾਂ ਤੇ ਮਾਂ ਹੀ ਆ, ਹੈ ਨਾ। ਮਤਲਬ ਆਂਦਰਾਂ ਦੀ ਇੱਕ ਹੁੰਦੀ ਆ ਉਹ ਅਟੈਚਮੈਂਟ। ਪਿਓ ਵੀ, ਮੈਂ ਨਹੀਂ ਕਹਿੰਦਾ ਕਿ ਪਿਓ ਵੀ ਇੱਦਾਂ ਚਾਹੁੰਦਾ ਹੁੰਦਾ। ਇਹ ਸਾਰੀਆਂ ਗੱਲਾਂ ਅੱਜ ਆਪਾਂ ਕਰਾਂਗੇ ਥੋੜ੍ਹਾ ਡਿਟੇਲ ਦੇ ਵਿੱਚ, ਕਿਉਂਕਿ ਉਹ ਕੁੜੀ ਦੀ ਮਾਂ ਦਾ ਇੰਟਰਵਿਊ ਆਇਆ, ਉਹਦੇ ਇੰਟਰਵਿਊ ਵਿੱਚੋਂ ਮੈਂ ਕੁਛ ਇੱਕ ਅੰਸ਼ ਤੁਹਾਡੇ ਲਈ ਸਾਂਝੇ ਕਰਾਂਗਾ। ਦੋ ਕੁ ਮਿੰਟ ਦੀ ਵੀਡੀਓ ਆ, ਉਹ ਵੀਡੀਓ ਲਾ ਕੇ ਨਾਲ ਨਾਲ ਗੱਲਬਾਤ ਕਰਾਂਗਾ, ਕਿਉਂਕਿ ਉਸ ਇਸ ਹਾਦਸੇ ਦੇ ਬਹੁਤ ਸਾਰੇ ਲੋਕਾਂ ਦੇ ਆਪਣੇ ਆਪਣੇ ਪ੍ਰਤੀਕਰਮ ਨੇ। ਕੋਈ ਕਹਿੰਦਾ ਚੰਗਾ ਕੀਤਾ, ਅਣਖੀ ਪਿਓ ਸੀਗਾ, ਕੋਈ ਕਹਿੰਦਾ ਕਿਸੇ ਦੀ ਜਾਨ ਨਹੀਂ ਲੈਣੀ ਚਾਹੀਦੀ, ਬੱਚਿਆਂ ਨੂੰ ਸਮਝਾਉਣਾ ਚਾਹੀਦਾ ਸੀਗਾ ਤੇ ਬੱਚੇ ਨੂੰ ਸਮਝਾਉਂਦੇ ਸ਼ਾਇਦ ਸਮਝ ਆਉਂਦੀ। ਪਰ ਉਸੇ ਵੀਡੀਓ ਵਿੱਚ ਹੀ ਆਲਰੇਡੀ ਜਦੋਂ ਅਰੈਸਟ ਕੀਤਾ ਸੀਗਾ ਕੁੜੀ ਦੇ ਪਿਓ ਨੂੰ, ਉਹਨੇ ਕਹਿ ਤਾ ਸੀ ਦੋ ਤਿੰਨ ਵਾਰੀ ਅਸੀਂ ਸਮਝਾਇਆ ਪਰ ਕੁੜੀ ਮੰਨੀ ਨਹੀਂ। ਮੈਂ ਵੀ ਇਸ ਹੱਕ ਦੇ ਵਿੱਚ ਨਹੀਂ ਆ ਕਿ ਇੱਦਾਂ ਮਾਰ ਦੇਣਾ ਚਾਹੀਦਾ ਕਿਸੇ ਨੂੰ, ਹੈ ਨਾ, ਪਰ ਗੱਲ ਇਹ ਹੈ ਕਿ ਹਾਲਾਤ ਐਸੇ ਬਣਾ ਦਿੱਤੇ ਸੀ ਉਸ ਕੁੜੀ ਨੇ। ਬਹੁਤ ਦੁੱਖ ਆ ਕੁੜੀ ਦੇ ਜਾਣ ਦਾ, ਬੜੀ ਕਿਊਟ ਜਿਹੀ ਲੱਗਦੀ ਸੀ ਕੁੜੀ, ਬੜਾ ਹੀ ਦੁੱਖ ਆ, ਦਿਲ ਤੋਂ ਮੈਂ ਕਹਿ ਰਿਹਾ ਬਹੁਤ ਦੁੱਖ ਆ। ਪਰ ਤੁਸੀਂ ਆਪਣੀਆਂ ਜਾਨਾਂ ਆਪੇ ਹੀ ਮੁਸੀਬਤਾਂ ਦੇ ਵਿੱਚ ਪਾਉਂਦੇ ਹੋ, ਜਾਣ ਬੁੱਝ ਕੇ ਤੁਸੀਂ ਆਪਣੀਆਂ ਜਾਨਾਂ ਨੂੰ ਮੁਸੀਬਤਾਂ ਦੇ ਵਿੱਚ ਪਾਉਂਦੇ ਹੋ। ਕਹਿੰਦੇ ਨਾ ਕਿ ਆ ਬੈਲ ਮੁਝੇ ਮਾਰ, ਇਸ ਤਰੀਕੇ ਨਾਲ ਤੁਸੀਂ ਜਦੋਂ ਪਿਆਰ ਵਿਆਰ ਦੇ ਚੱਕਰ ਦੇ ਵਿੱਚ ਪੈ ਜਾਂਦੇ ਹੋ ਤੇ ਫਿਰ ਤੁਸੀਂ ਮਾਂ ਪਿਓ ਦੀਆਂ ਇੱਜ਼ਤਾਂ ਦਾ ਤੁਹਾਨੂੰ ਭੋਰਾ ਵੀ ਖਿਆਲ ਨਹੀਂ ਹੁੰਦਾ। ਇਹ ਕਿ ਸਿਰਫ ਹਾਦਸਾ ਨਹੀਂ, ਬਹੁਤ ਸਾਰੀਆਂ ਕੁੜੀਆਂ ਦੇ ਇੰਟਰਵਿਊ ਤੁਸੀਂ ਸੁਣਦੇ ਹੋ ਜਿਹੜੀਆਂ ਸ਼ਰੇਆਮ ਆਪਣਾ ਮੋਬਾਈਲ ਔਨ ਕਰਕੇ ਕਹਿੰਦੀਆਂ ਨੇ ਕਿ ਮੈਂ ਆਪਣੇ ਮਾਂ ਪਿਓ 'ਤੇ ਕੇਸ ਕਰ ਦਊਂਗੀ, ਮੈਂ ਆਪਣੇ ਮਾਂ ਪਿਓ ਨੂੰ ਮਾਰ ਦਊਂਗੀ, ਮੈਨੂੰ ਜੇ ਕੋਈ ਮੇਰੇ ਇਸ ਬੁਆਏਫਰੈਂਡ ਨੂੰ ਜਾਂ ਘਰ ਵਾਲਾ ਹੁੰਦਾ ਵਿਆਹ ਕਰਕੇ ਕੋਰਟ ਮੈਰਿਜ ਕਰਕੇ ਕਹਿੰਦੇ ਇਹਨੂੰ ਕੋਈ ਹੱਥ ਲਾਊਗਾ। ਮੈਂ ਬਹੁਤ ਹੈਰਾਨ ਹੋ ਜਾਂਦਾ ਕਿ ਯਾਰ ਜਿਨ੍ਹਾਂ ਨੇ ਤੁਹਾਨੂੰ ਪਾਲਿਆ ਪੋਸਿਆ ਹੁੰਦਾ, ਜਿਨ੍ਹਾਂ ਨੇ ਤੁਹਾਡੀਆਂ ਡਾਇਪਰ ਤੱਕ ਚੇਂਜ ਕੀਤੇ ਹੁੰਦੇ, ਅੱਜ ਤੇ ਡਾਇਪਰ ਹੀ ਲੱਗਦੇ ਨੇ, ਉਦੋਂ ਤੱਕ ਇੱਦਾਂ ਦਾ ਨਹੀਂ ਸੀ ਕੁਛ ਹੁੰਦਾ, ਭਾਵੇਂ ਕੁੜੀ ਹੋਵੇ ਭਾਵੇਂ ਮੁੰਡਾ ਹੋਵੇ, ਇਹ ਤੇ ਪ੍ਰਕਿਰਿਆ ਹੁੰਦੀ ਹੈ ਨਾ ਬੱਚਿਆਂ ਦੀ। ਤੇ ਮਾਂ ਨੇ ਦੁੱਧ ਚੁੰਘਾਇਆ ਹੋਵੇ, ਤੁਹਾਨੂੰ ਝੂਲੇ ਵਿੱਚ ਸੁਲਾਇਆ ਹੋਵੇ, ਕਿੱਦਾਂ ਕਿੱਦਾਂ ਬੱਚਿਆਂ ਨੂੰ ਪਾਲਿਆ ਜਾਂਦਾ, ਸਪੈਸ਼ਲੀ ਗਰੀਬ ਘਰਾਂ ਦੇ ਵਿੱਚ ਜਿੱਦਾਂ ਬੱਚੇ ਪਾਲੇ ਜਾਂਦੇ ਨੇ, ਮੈਂ ਬਹੁਤ ਬਿਹਤਰੀ ਨਾਲ ਜਾਣਦਾ ਕਿਉਂਕਿ ਅਸੀਂ ਗਰੀਬਾਂ ਦੇ ਪਰਿਵਾਰਾਂ ਵਿੱਚ ਜੰਮੇ ਪਲੇ ਬੱਚੇ ਹਾਂ।
ਤੇ ਅਮੀਰਾਂ ਦੇ ਬੱਚੇ ਤੇ ਚਲੋ ਨੌਕਰ ਨੂਕਰ ਵੀ ਪਾਲਦੇ ਰਹਿੰਦੇ ਨੇ, ਆਪ ਆਪਣੀਆਂ ਕੰਮਾਂ ਕਾਰਾਂ ਤੇ ਲੱਗੇ ਰਹਿੰਦੇ ਨੇ ਤੇ ਰੱਖੇ ਹੁੰਦੇ ਨੇ ਬੱਚੇ ਪਾਲਣ ਲਈ ਵੀ ਬੰਦੇ ਬੁੜੀਆਂ, ਪਰ ਗਰੀਬ ਨੂੰ ਬੱਚਾ ਆਪ ਪਾਲਣਾ ਪੈਂਦਾ। ਤੇ ਤੁਸੀਂ ਸੋਚ ਕੇ ਦੇਖੋ, ਇੰਨਾ ਸੌਖਾ ਨਹੀਂ ਗਾ। ਬਹੁਤ ਬੁੱਧੀਜੀਵੀ ਅੱਗੇ ਆਏ। ਇੱਕ ਦੋ ਮੈਂ ਹੋਰ ਸਰਦਾਰ ਇੱਕ ਦੀ ਵੀਡੀਓ ਵੇਖੀ, ਮੈਂ ਕੱਲ੍ਹ ਨੂੰ ਉਹ ਵੀਡੀਓ ਲਾ ਕੇ ਉਹਦੇ ਤੇ ਇੱਕ ਹੋਰ ਵੀਡੀਓ ਐਸੇ ਸੰਦਰਭ 'ਚ ਬਣਾਵਾਂਗਾ। ਉਸ ਬੰਦੇ ਦੀ ਵੀਡੀਓ ਨਾਲ ਲਾਉਣੀ ਪੈਣੀ, ਜੇ ਅੱਜ ਲਾ ਲੈਂਦਾ ਤੇ ਵੀਡੀਓ ਬਹੁਤ ਲੰਬੀ ਹੋ ਜਾਣੀ ਸੀਗੀ। ਤੇ ਉਹਦੇ ਤੇ ਕੱਲ੍ਹ ਨੂੰ ਜ਼ਰੂਰ ਮੈਂ ਗੱਲ ਕਰਾਂਗਾ, ਕਿਉਂਕਿ ਉਹ ਕਹਿੰਦੇ ਨੇ ਨਾ ਕਿ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ, ਨਾ ਕੋਈ ਜਾਣੇ ਪੀੜ ਪਰਾਈ ਹੋ। ਤੇ ਜਿਸ ਤਨ ਲੱਗੀਆਂ ਉਸ ਤਨ ਨੂੰ ਪਤਾ ਹੁੰਦਾ। ਕਿਸੇ ਵੀ ਮਾਂ ਦਾ ਪਿਓ ਦਾ ਦਿਲ ਨਹੀਂ ਕਰਦਾ ਕਿ ਆਪਣੇ ਢਿੱਡ ਦੀਆਂ ਆਂਦਰਾਂ ਨੂੰ ਇੱਦਾਂ ਲਿਜਾ ਕੇ ਧੱਕਾ ਦੇ ਦੇਵੇ। ਆਹ ਜਿਹੜਾ ਇੰਟਰਵਿਊ ਆਇਆ ਕੁੜੀ ਦੀ ਮਾਂ ਦਾ, ਇਸ ਇੰਟਰਵਿਊ ਨੂੰ ਸੁਣ ਕੇ ਤੁਸੀਂ ਹੈਰਾਨ ਹੋਵੋਗੇ ਕਿ ਯਾਰ ਇੱਦਾਂ ਦੇ ਬੱਚੇ ਵੀ ਹੁੰਦੇ ਨੇ। ਤਦ ਹੀ ਫਿਰ ਕਹਿਣਾ ਪੈਂਦਾ ਯਾਰ ਇੱਦਾਂ ਦੇ ਬੱਚਿਆਂ ਨਾਲੋਂ ਚੰਗਾ ਨਾ ਹੀ ਹੁੰਦੇ ਬੱਚੇ। ਉਹ ਕੁੜੀ, ਦੁੱਖ ਸਾਰਿਆਂ ਨੂੰ ਆ, ਪਰ ਉਹ ਕੁੜੀ ਨੇ ਸੋਚਿਆ ਨਹੀਂ ਆਪਣੇ ਮਾਂ-ਬਾਪ ਦਾ, ਉਹ ਆਪਣੀ ਮੌਤ ਆਪ ਮਰੀ ਆ। ਉਹ ਕੁੜੀ ਕਹਿੰਦੀ ਸੀ ਕਿ ਮੈਂ ਜਾਂ ਤੇ ਮੈਨੂੰ ਮਾਰ ਦਿਓ ਤੁਸੀਂ, ਜਾਂ ਫਿਰ ਮੈਂ ਸਾਰਾ ਟੱਬਰ ਦਵਾਈ ਦਵੂਈ ਦੇ ਕੇ ਮਾਰ ਦੇਣਾ, ਜ਼ਹਿਰ ਦੇ ਕੇ। ਤੁਸੀਂ ਵੀਡੀਓ ਜਦੋਂ ਉਹਨੂੰ ਧੱਕਾ ਦਿੱਤਾ ਉਹਦੇ ਵਿੱਚ ਵੀ ਦੇਖਿਆ, ਜਦੋਂ ਯਾਰ ਪਹਿਲੀ ਗੱਲ ਤੇ ਹੀ ਰੋਣਾ ਨਿਕਲ ਜਾਂਦਾ, ਜਦੋਂ ਪਿਓ ਕਹਿੰਦਾ ਕਿ ਸਾਡੇ ਪਿਆਰ ਵਿੱਚ ਕੀ ਕਮੀ ਸੀ, ਕੁੜੀ ਕਹਿੰਦੀ ਕੁਛ ਨਹੀਂ। ਫਿਰ ਮਾਂ ਪੁੱਛਦੀ ਆ, ਫਿਰ ਤੂੰ ਇੱਦਾਂ ਸਾਰਾ ਕੁਛ ਕਿਉਂ ਕੀਤਾ? ਫਿਰ ਕੁੜੀ ਖਾਮੋਸ਼ ਹੋ ਜਾਂਦੀ ਆ। ਫਿਰ ਪਿਓ ਕਹਿੰਦਾ ਕਿ ਚਲੋ ਚੱਲ ਚੱਲੀਏ। ਮਾਂ ਰੋਕਦੀ ਆ ਬਹੁਤ, ਰਹਿਣ ਦੇ। ਕੁੜੀ ਨੇ ਹਾਲਾਂਕਿ ਕੁਛ ਨਹੀਂ ਕਿਹਾ, ਕੁੜੀ ਨੇ ਵੀਡੀਓ ਵਿੱਚ ਤਾਂ ਨਹੀਂ ਆਇਆ, ਪਰ ਉਹ ਕੁੜੀ ਦੀ ਮਾਂ ਦੱਸਦੀ ਉੱਥੇ ਜਾ ਕੇ ਵੀ ਕਹਿੰਦੀ ਸੀ ਮੈਨੂੰ ਧੱਕਾ ਦੇ ਦਿਓ, ਮਾਰ ਦਿਓ ਜਿੱਦਾਂ ਮਰਜ਼ੀ, ਨਹੀਂ ਤੇ ਮੈਂ ਕੁਛ ਗਲਤ ਕਰ ਦੇਣਾ ਤੁਹਾਡੇ ਨਾਲ ਜਾਂ ਆਪਣੇ ਨਾਲ, ਮਤਲਬ ਧਮਕੀਆਂ। ਤੇ ਕਾਫੀ ਗੱਲਾਂ ਅਸੀਂ ਕੱਲ੍ਹ ਕਰ ਲਈਆਂ ਸਨ, ਕੱਲ੍ਹ ਵਾਲੀ ਵੀਡੀਓ ਤੁਸੀਂ ਦੁਬਾਰਾ ਦੇਖ ਲਓ ਜੇ ਨਹੀਂ ਦੇਖੀ, ਪਰ ਅੱਜ ਦੀ ਵੀਡੀਓ ਵਿੱਚ ਅੱਜ ਸਾਰੀਆਂ ਗੱਲਾਂ ਕਰਾਂਗੇ ਆਪਾਂ ਇਸ ਵੀਡੀਓ ਦੇ, ਦੇ, ਦੇ ਨਾਲ, ਵੀਡੀਓ ਨੂੰ ਨਾਲ ਲਾ ਕੇ ਜਿਹੜੀ ਵੀਡੀਓ ਉਹਦੀ ਮਾਂ ਦਾ ਇੰਟਰਵਿਊ ਹੈ। ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ ਗੱਲਾਂ ਮਾਂ ਦੀਆਂ। ਔਰ ਕਈਆਂ ਨੇ ਇਹ ਵੀ ਕਿਹਾ ਕਿ ਬੱਚਿਆਂ ਨੂੰ ਲਾਗੇ ਨਹੀਂ ਬਿਠਾਉਣਾ ਚਾਹੀਦਾ ਸੀ ਇੰਟਰਵਿਊ ਵਾਲੇ ਨੂੰ, ਪਰ ਮੈਂ ਇਹ ਸੋਚਦਾ, ਉਲਟ ਸੋਚਦਾ ਕਿ ਸ਼ਾਇਦ ਬਹੁਤ ਜ਼ਰੂਰੀ ਸੀਗਾ ਬੱਚਿਆਂ ਨੂੰ ਕੋਲ ਬਿਠਾਉਣਾ, ਤਾਂ ਕਿ ਬੱਚਿਆਂ ਨੂੰ ਵੀ ਪਤਾ ਲੱਗ ਸਕੇ, ਇਸ ਹਾਦਸੇ ਤੋਂ ਬਹੁਤ ਕੁਝ ਸਿੱਖਣ ਨੂੰ ਬੱਚਿਆਂ ਨੂੰ ਮਿਲੂਗਾ। ਬੱਚੀਆਂ ਇਹ ਵੀ ਜਵਾਨ ਹੋ ਰਹੀਆਂ ਨੇ, ਕਮ ਸੇ ਕਮ ਡਰ ਹੋਏਗਾ ਜਾਂ ਫਿਕਰ ਤੇ ਹੋਏਗਾ ਨਾ ਆਪਣੇ ਮਾਂ-ਬਾਪ ਦੀ ਇੱਜ਼ਤ ਦਾ ਕਿ ਸਾਡੀ ਭੈਣ ਨੇ ਇੱਦਾਂ ਕੀਤਾ ਸੀਗਾ, ਦੇਖ ਲਓ ਕਿੰਨਾ ਖਲਾਰਾ ਪਿਆ ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਵੀਡੀਓ ਉਹਨਾਂ ਦੀ ਫੈਲ ਰਹੀ ਹੈ। ਤੇ ਬੱਚਿਆਂ ਨੂੰ ਬਿਠਾਉਣਾ, ਜਿਹੜਾ ਬਿਠਾਇਆ ਨਾਲ, ਉਹ ਬੜੀ ਚੰਗੀ ਗੱਲ ਹੈ, ਮੇਰੇ ਹਿਸਾਬ ਨਾਲ ਚੰਗਾ ਇਹ ਫੈਸਲਾ ਸੀਗਾ। ਔਰ ਇਹ ਇੰਟਰਵਿਊ ਤੁਸੀਂ ਪੂਰਾ ਦੇਖ ਸਕਦੇ ਹੋ ਜੇ ਇਸ ਚੈਨਲ ਤੇ ਆਇਆ।
ਔਰ ਮੁੰਡੇ ਨੇ ਇੱਕ ਗੱਲ ਹੋਰ ਬੜੀ ਸੋਹਣੀ ਕਹੀ ਹੈ, ਜਿਹੜਾ ਹੋਸਟ ਕਰ ਰਿਹਾ ਸੀ ਪ੍ਰੋਗਰਾਮ ਨੂੰ, ਬਹੁਤ ਸੋਹਣੀ ਉਹਨੇ ਵੀਡੀਓ ਬਣਾਈ ਹੈ। ਵੀਡੀਓ ਅਸੀਂ ਪੂਰੀ ਨਹੀਂ ਦਿਖਾ ਸਕਦੇ, ਤੁਹਾਨੂੰ ਪਤਾ ਅੱਜ ਕੱਲ੍ਹ ਫਿਰ ਉਹ ਹੁੰਦਾ ਚੈਨਲ ਵਾਲੇ ਜਿਹੜੇ ਆਪਣੇ ਫੇਸਬੁੱਕ ਵਾਲੇ ਵੀਡੀਓ ਵੀਡੀਓ ਬੰਦ ਕਰ ਦਿੰਦੇ ਨੇ ਤੇ ਜਾਂ ਡਿਲੀਟ ਕਰ ਦਿੰਦੇ ਨੇ ਜਾਂ ਬਲੌਕ ਕਰਦੇ, ਕੁਛ ਇਹੋ ਜਿਹਾ। ਨਹੀਂ ਤੇ ਮੈਂ ਪੂਰਾ ਇੰਟਰਵਿਊ ਦਿਖਾਉਂਦਾ, ਸਤਾਰਾਂ ਕੁ ਮਿੰਟ ਦਾ ਇੰਟਰਵਿਊ ਹੈ, ਤੁਸੀਂ ਸੁਣ ਲਿਓ ਉਹਨਾਂ ਦੇ ਚੈਨਲ ਤੇ ਜਾ ਕੇ, ਤੁਸੀਂ ਸਰਚ ਕਰੋਗੇ ਨਾ ਤੇ ਆ ਜਾਣਾ ਆਪੇ। ਤੇ ਮੁੰਡੇ ਨੇ ਬੜੀ ਸੋਹਣੀ ਇੱਕ ਗੱਲ ਕਹੀ, ਕਹਿੰਦੇ ਮੌਕਾ ਨਹੀਂਗਾ ਇੰਟਰਵਿਊ ਕਰਨ ਦਾ, ਇੰਟਰਵਿਊ ਕਰਨੀ ਨਹੀਂ ਚਾਹੀਦੀ ਸਾਨੂੰ, ਪਰ ਫਿਰ ਵੀ ਕੁਛ ਇਹ ਗੱਲਾਂ ਜਾਣਨੀਆਂ ਸਨ। ਚੰਗੀ ਗੱਲ ਹੈ, ਕੋਈ ਹੋਸਟ ਇੱਦਾਂ ਕਹਿੰਦਾ ਨਹੀਂ ਹੁੰਦਾ, ਨਹੀਂ ਤੇ ਜਾ ਕੇ ਮਾਈਕ ਤੁੰਨ ਦਿੰਦੇ ਨੇ ਮੂੰਹ ਦੇ ਵਿੱਚ ਤੇ ਇਹ ਨਹੀਂ ਸੋਚਦੇ ਕਿ ਕੀ ਮਾਹੌਲ ਹੈ। ਬਹੁਤ ਸੋਹਣੀਆਂ ਗੱਲਾਂ ਮੁੰਡੇ ਨੇ ਕੀਤੀਆਂ। ਕੋਈ ਕੋਈ ਪੱਤਰਕਾਰ ਇਹੋ ਜਿਹੇ ਹੁੰਦੇ ਨੇ, ਉਹ ਵਧਾਈ ਦੇ ਹੱਕਦਾਰ ਹੈ ਇਸ ਮਾਮਲੇ ਦੇ ਵਿੱਚ। ਆਜੋ ਲਾਉਂਦੇ ਹਾਂ ਵੀਡੀਓ ਤੇ ਤੁਸੀਂ ਅੱਜ ਇਹ ਗੱਲਾਂ ਸੁਣ ਕੇ ਤੇ ਅੱਜ ਗੌਰ ਨਾਲ ਗੱਲਾਂ ਸੁਣਿਓ, ਮੇਰੀਆਂ ਭਾਵੇਂ ਗੌਰ ਨਾਲ ਨਾ ਸੁਣਿਓ, ਪਰ ਆਹ ਲੇਡੀ ਦੀਆਂ ਗੱਲਾਂ ਜ਼ਰੂਰ ਗੌਰ ਨਾਲ ਸੁਣੋ, ਫਿਰ ਤੁਸੀਂ ਆਪਣੇ ਫੈਸਲੇ ਨੂੰ ਬਦਲਣ ਲਈ ਬਦਲਣ ਵਾਸਤੇ ਮਜਬੂਰ ਹੋ ਜਾਓਗੇ। ਸੁਣੋ ਜਰਾ।
ਇੱਥੋਂ ਹੀ ਪਿਓ ਨੇ ਮੋਬਾਈਲ ਵੇਖਿਆ ਹੁੰਦਾ, ਮੋਬਾਈਲ ਵੇਖਿਆ, ਬਸ ਇੱਥੋਂ ਹੀ ਉਹਨੂੰ ਗੁੱਸਾ ਬਹੁਤ ਜ਼ਿਆਦਾ ਚੜ ਗਿਆ।
ਹੂੰ। ਹੂੰ।
ਇੱਕ ਨਾ ਕਹਿੰਦਾ ਹੁੰਦੀ ਤੇ ਚਲ ਮੈਂ ਕਰ ਵੀ ਦਿੰਦਾ, ਹੋ ਗਈ ਵੀ ਵਾਹਵਾ ਜਾਣਿਆ ਨਾ ਸੀ।
ਕਿਹੜੀ ਮਾਂ ਇਦਾਂ ਕਹੇਗੀ ਆਪਣੇ ਬੱਚੇ ਨੂੰ? ਮਤਲਬ ਕਿੰਨਾ ਕੁ ਦੁਖੀ ਹੋ ਕੇ ਆਹ ਜ਼ੁਬਾਨ ਬੋਲਣੀ ਪੈਂਦੀ ਹੈ ਆਪਣੇ ਬੱਚਿਆਂ ਵਾਸਤੇ ਵੀ। ਕਿਸੇ ਇੱਕ ਅੱਧੇ ਮੁੰਡੇ ਨਾਲ ਹੁੰਦੀ ਤੇ ਚਲੋ ਅਸੀਂ ਵਿਆਹ ਕਰ ਦਿੰਦੇ। ਉਹਨੇ ਇਹਦੇ ਬਾਪ ਨੇ ਇਦਾਂ ਕਿਹਾ, ਜਿਹੜਾ ਦੱਸ ਰਹੀ ਹੈ, ਕਿਹੜਾ ਬਾਪ ਇਦਾਂ ਕਹਿ ਸਕਦਾ? ਮਤਲਬ ਕਿਤੇ ਨਾ ਸਿਰ ਤੋਂ ਪਾਣੀ ਲੰਘ ਗਿਆ ਸੀਗਾ। ਕਹਿੰਦਾ ਜੇ ਇੱਕ ਅੱਧੇ ਮੁੰਡੇ ਨਾਲ ਹੁੰਦੀ ਤਾਂ ਮੈਂ ਵਿਆਹ ਕਰ ਦਿੰਦਾ। ਕੁੜੀ ਦਾ ਕਿੰਨਿਆਂ ਹੀ ਮੁੰਡਿਆਂ ਨਾਲ ਚੱਕਰ ਚੁੱਕਰ ਸੀਗਾ ਔਰ ਕੁੜੀ ਦਾ ਫੋਨ ਫੜਿਆ, ਕੁੜੀ ਦਾ ਫੋਨ ਅੰਦਰੋਂ ਮਿਲ ਗਿਆ, ਫੋਨ ਫੋਲਿਆ ਪਿਓ ਨੇ। ਇਹ ਨਹੀਂ ਪਤਾ ਫੋਨ ਦੇ ਵਿੱਚ, ਕੁਦਰਤੀ ਗੱਲ ਹੈ, ਬਹੁਤ ਕਹਿੰਦੇ ਗੁੱਸੇ ਵਿੱਚ ਆ ਗਿਆ ਸੀਗਾ, ਕਿਉਂਕਿ ਫੋਨ ਦੇ ਵਿੱਚ ਹੋ ਸਕਦਾ ਬਹੁਤ ਕੁਝ ਗਲਤ ਹੋਵੇ, ਕਿਉਂਕਿ ਅੱਜ ਕੱਲ੍ਹ ਕੁੜੀਆਂ ਵੀਡੀਓ ਸ਼ੀਡੀਓ ਬਣਾ ਲੈਂਦੀਆਂ ਨੇ, ਫਿਜ਼ੀਕਲ ਹੁੰਦੀਆਂ। ਤੇ ਉਹ ਵੀਡੀਓ ਉਹ ਦੇਖ ਕੇ ਕਿ ਫੋਨ ਬੰਦਾ ਦੇਖ ਕੇ ਆਪਣੀ ਧੀ ਦਾ ਬਹੁਤ ਗੁੱਸੇ ਵਿੱਚ ਆਇਆ, ਕਹਿੰਦਾ ਅੱਜ ਫਿਰ ਕੰਮ ਕਰ ਹੀ ਦੇਣਾ। ਆਜੋ ਅੱਗੇ ਸੁਣਦੇ ਹਾਂ।
ਹੂੰ।
ਤੇ ਇਹਨਾਂ ਨਹੀਂ ਮੈਨੂੰ ਪਤਾ ਸੀ ਐਵੇਂ ਕਰ ਦੇਣਾ ਏ, ਮੈਨੂੰ ਪਤਾ ਹੀ ਨਹੀਂ ਸੀਗਾ।
ਹੂੰ। ਅੱਛਾ।
ਹਾਂ, ਬਸ ਇੰਨਾ ਕਹਿੰਦਾ, ਕਹਿੰਦਾ ਆਪਾਂ ਬਸ ਤੁਰੇ ਆਉਂਦੇ ਆ, ਤੇ ਕੁੜੀਆਂ ਨੂੰ ਕਹਿੰਦਾ ਤੁਸੀਂ ਘਰੇ ਰਹੋ ਤੇ ਬਸ ਤੁਰੇ ਆਉਂਦੇ ਅਸੀਂ।
ਹੂੰ। ਹੂੰ।
ਮੈਂ ਆਖਿਆ ਸੀ ਮੈਂ ਵੀ ਕੁੜੀ ਦੇ ਨਾਲ ਹੀ ਮਰ ਜਾਣਾ, ਆਖਿਆ ਸੀ ਮੈਂ ਕੁੜੀ ਦੇ ਨਾਲ
ਹੂੰ।
ਹਾਂ, ਵੀਡੀਓ 'ਚ ਕਹਿ ਰਹੀ ਮੈਂ ਵੀ ਮਰ ਜਾਣਾ। ਇਹ ਲੇਡੀ ਦੇ ਜਿਹੜੇ ਸੀ ਨਾ ਵਿਰਲਾਪ ਉੱਥੇ, ਉਹਨਾਂ ਨੇ ਲੋਕਾਂ ਦੇ ਹਿਰਦੇ ਵਰੁੰਦੇ ਨੇ। ਉਹ ਜਿਹੜੇ ਬੋਲ ਇਹਨਾਂ ਨੇ ਬੋਲੇ ਉੱਥੇ, ਜਿੱਦਾਂ ਸੱਚੀ ਦਾ ਇੱਕ ਨਾ ਮਤਲਬ ਕਿਵੇਂ ਮੈਂ ਐਕਸਪਲੇਨ ਕਰਾਂ, ਉਹ ਜੋ ਮਾਹੌਲ ਸੀਗਾ ਉੱਥੇ ਬਣਿਆ ਵੀਡੀਓ ਦਾ, ਜਿਹੜਾ ਇਸ ਲੇਡੀ ਦੀਆਂ ਆਵਾਜ਼ਾਂ ਉਹ ਸਿੱਧੀਆਂ ਚੀਰਦੀਆਂ ਸਹੀ ਦਿਲ ਨੂੰ, ਉਹਨੇ ਲੋਕਾਂ ਦੇ ਹੰਝੂ ਵਹਾਏ ਨੇ ਇਸ ਮਾਤਾ ਦੇ। ਤੇ ਆਜੋ ਅੱਗੇ।
ਹੀ ਮਰ ਜਾਣਾ।
ਹਾਂ।
ਮੈਨੂੰ ਮੇਰੇ ਇੰਨੀ ਸੋਹਣੇ ਰੰਗੀ ਕੁੜੀ ਸੀ, ਇੰਨੀ ਸੋਹਣੀ ਮੇਰੀ ਕੁੜੀ ਸੀਗੀ, ਮੈਂ ਆਖਿਆ ਮੈਂ ਉਹਦੀ ਕੁੜੀ ਦੇ ਨਾਲ ਹੀ ਮਰ ਜਾਣਾ।
ਹੂੰ।
ਇੱਕ ਪਲ ਵੀ ਅਹ, ਪਿਓ ਨੂੰ ਨਹੀਂ ਆਇਆ ਵੀ ਮੈਂ ਆਪਦੀ ਧੀ ਨੂੰ, ਜਿਹਨੂੰ ਮੈਂ ਪਿਆਰ ਕਰਦਾ, ਸੁੱਟਿਆ ਮੈਂ।
ਪਛਤਾਵਾ ਪਛਤਾਵਾ ਤਾਂ ਫਿਰ ਹੁੰਦਾ ਹੀ, ਤੁਹਾਨੂੰ ਪਤਾ ਹੀ, ਗੰਦੀ ਸੀਗੀ ਤੇ ਤਾਂ ਹੀ ਅਗਲੇ ਨੇ ਐਵੇਂ
ਦੇਖ ਲਓ ਕਿੱਦਾਂ ਕਹਿਣਾ ਪੈ ਰਿਹਾ ਕਿ ਗੰਦੀ ਸੀ ਕੁੜੀ। ਕਿਹੜਾ ਆਪਣੀ ਧੀ ਨੂੰ ਇੱਦਾਂ ਕਹਿੰਦਾ ਕੋਈ, ਦੱਸੋ ਯਾਰ। ਕਿੰਨੇ ਕੁ ਮਜਬੂਰ ਹੋਣਗੇ ਪੇਰੈਂਟਸ, ਇਸ ਗੱਲ ਨੂੰ ਸਾਨੂੰ ਸਮਝਣ ਦੀ ਲੋੜ ਆ। ਆਪਣੀਆਂ ਧੀਆਂ ਨੂੰ ਇਹ ਜ਼ਰੂਰ ਵੀਡੀਓ ਦਿਖਾਇਓ, ਲੁਕੋਇਓ ਨਾ ਆਪਣੀਆਂ ਧੀਆਂ ਕੋਲੋਂ, ਜ਼ਰੂਰ ਦਿਖਾਓ ਵੀਡੀਓ।
ਕਦਮ ਚੱਕਿਆ। ਫਿਰ ਆਪ ਵੀ ਪਹਿਲਾਂ ਛਾਲ ਮਾਰਨ ਲੱਗਾ ਸੀ, ਉਦੋਂ ਵੱਧ ਸਮਝਾਇਆ ਕੁੜੀ ਨੂੰ, ਮੌਕੇ ਬੜੇ ਦਿੱਤੇ, ਬਹੁਤ ਜ਼ਿਆਦਾ ਮੌਕੇ ਦਿੱਤੇ,
ਜਿਹੜੇ ਕਹਿੰਦੇ ਮੌਕਾ ਦੇਣਾ ਚਾਹੀਦਾ ਸੀਗਾ, ਮੈਂ ਤਦ ਇੱਕ ਇੱਕ ਗੱਲ ਤੁਹਾਡੇ ਇੱਥੇ ਖੋਪੜੀ 'ਚ ਪਾਉਣੀ ਚਾਹੁੰਦਾ, ਤਦ ਮੈਂ ਵੀਡੀਓ ਨਾਲ ਲਾਈ ਹੈ, ਪੌਜ਼ ਕਰਕੇ ਤੁਹਾਨੂੰ ਦੱਸਣਾ ਚਾਹੁੰਦਾ। ਜਿਹੜੇ ਕਹਿੰਦੇ ਸੀ ਮੌਕਾ ਦੇਣਾ ਚਾਹੀਦਾ ਸੀ, ਮੌਕੇ ਬਹੁਤ ਦਿੱਤੇ, ਇੱਕ ਦੋ ਤਿੰਨ ਚਾਰ ਮੌਕੇ ਦਿੱਤੇ, ਕੁੜੀ ਨਹੀਂ ਮੰਨਦੀ ਸੀਗੀ। ਦੁੱਖ ਮੈਨੂੰ ਵੀ ਆ, ਇਸ ਧੀ ਦੇ ਜਾਣ ਦਾ ਦੁੱਖ ਮੈਨੂੰ ਵੀ ਆ, ਪਰ ਚੱਕਰ ਇਹ ਆ ਵੀ ਜੇ ਧੀ ਕੋਈ ਇੱਦਾਂ ਕਰੇ ਤਾਂ ਫਿਰ ਬੰਦਾ ਕਰੇ ਵੀ ਕੀ। ਮੈਂ ਵੀ ਕਹਿੰਦਾ ਕਿ ਮਾਰਨਾ ਕੋਈ ਹੱਲ ਨਹੀਂ ਹੁੰਦਾ, ਹੈ ਨਾ। ਤੇ ਪਰ ਹੁਣ ਪਤਾ ਨਹੀਂ ਉਹ ਬੰਦੇ ਦੇ ਦਿਮਾਗ ਦੇ ਵਿੱਚ ਕਿੰਨਾ ਗੁੱਸਾ ਹੋਏਗਾ।
ਸਮਝੀ ਨਹੀਂ ਕੁੜੀ ਭੋਰਾ ਵੀ, ਤਾਂ ਹੀ ਕਦਮ ਚੱਕਿਆ ਸੀ ਉਹਨੇ, ਉਹਨੂੰ ਕੀ ਲੋੜ ਸੀ, ਗਲਤ ਸੀ ਲੋਕ ਇੱਕ ਨਾ ਕਹਿੰਦਾ ਹੁੰਦਾ ਤੇ ਚੱਲ ਫੇਰ ਵੀ ਸਰ ਜਾਂਦਾ,
ਉਹਨੂੰ ਕੀ ਲੋੜ ਸੀ ਕਹਿੰਦੀ ਪਿਓ ਨੂੰ, ਹਨਾ।
ਤੇ ਹੈਗੇ ਵੀ ਕਿੰਨਿਆਂ ਜਾਣਿਆਂ ਨਾਲ ਸੀ। ਕਹਿੰਦਾ ਮੈਂ ਪੇਸ਼ ਹੋ ਜਾਊਂਗਾ, ਆਪ ਹੀ ਕਹਿੰਦਾ ਫਿਰ ਮੈਂ ਪੇਸ਼ ਹੋ ਜਾਊਂ, ਜੇ ਮੇਰੇ ਗੰਦੀ ਸੀ ਕੁੜੀ, ਮੈਂ ਉਹਨਾਂ ਨੂੰ ਕਹਿ ਦੂੰਗਾ ਮੈਂ ਮਾਰਤੀ ਸੀ।
ਅੱਛਾ ਅੱਛਾ।
ਹਾਂ
ਜਦੋਂ ਪੁਲਿਸ ਨੇ ਫੜਿਆ ਫਿਰ ਪੁਲਿਸ ਦੇ ਸਾਹਮਣੇ ਕਹਿਤਾ ਸੀਗਾ?
ਹਾਂਜੀ, ਕਹਿਤਾ ਸੀ ਉਹਨਾਂ ਦੇ ਸਾਹਮਣੇ, ਕਿਹਾ ਪੁਲਿਸ ਵਾਲਿਆਂ ਦੇ, ਮੇਰੀ ਗੰਦੀ ਸੀ ਕੁੜੀ ਤੇ ਮੈਂ ਮਾਰਤੀ। ਜੰਮੀਆਂ ਕਾਹਦੇ ਲਈ, ਮਾਰਨ ਲਈ ਥੋੜਾ ਜੰਮੀਆਂ ਨੇ।
ਹੂੰ, ਬੇਟਾ ਕੋਈ ਨਹੀਂ ਹੈਗਾ?
ਨਾ ਬੇਟਾ ਕਿੱਥੇ, ਬੇਟਾ ਲਿਆ ਸੀ ਰਹੜੀਆਂ ਤੋਂ, ਰਹੜੀਆਂ ਵਾਲੇ ਦਿਨ ਹੀ ਲਿਆ ਸੀਗਾ ਤੇ ਉਹ ਵੀ ਨਹੀਂ ਬਚਿਆ।
ਹੂੰ ਹਾਂ।
ਕਿੰਨੇ ਸੋਹਣੇ ਬੱਚੇ ਨੇ ਕੁੜੀਆਂ ਵਿਚਾਰੀਆਂ ਇਹ ਵੀ, ਹਨਾ। ਮਾਲਕਾ ਇੱਦਾਂ ਦਾ ਟਾਈਮ ਨਾ ਕਿਸੇ ਤੇ ਲਿਆਵੀਂ, ਸੱਚੀ ਨਾ ਇੱਦਾਂ ਦਾ ਟਾਈਮ ਕਿਸੇ ਤੇ ਲਿਆ ਕਿ ਇੱਦਾਂ ਦੇ ਡਿਸੀਜਨ ਮਾਂ ਪਿਓ ਨੂੰ ਲੈਣੇ ਪੈਣ। ਸੱਚੀ ਕਿਸੇ ਵੀ ਮਾਂ ਬਾਪ ਦਾ ਇਹੋ ਜਿਹਾ ਵੱਡਾ ਇਮਤਿਹਾਨ ਮਾਲਕਾ ਨਾ ਲਿਆ ਕਰ।
ਤੁਹਾਨੂੰ ਜੇ ਇਸ ਗੱਲ ਦਾ ਪਤਾ ਹੁੰਦਾ ਵੀ ਇਹਨੇ ਨਹਿਰ 'ਚ ਸੁੱਟ ਦੇਣਾ ਤਾਂ ਸ਼ਾਇਦ ਤੁਸੀਂ ਬਚਾ ਸਕਦੇ ਸੀ ਉਹਨੂੰ।
ਹਾਂਜੀ,
ਪਿਓ ਨੂੰ ਪਛਤਾਵਾ ਉਦੋਂ ਹੀ ਹੋ ਗਿਆ ਸੀ ਮੌਕੇ ਤੇ ਕਿ ਨਹੀਂ?
ਕੁੜੀ ਬੋਲੀ ਹੀ ਨਹੀਂ ਪੋਰਾ ਵੀ, ਕਿਹਾ ਹੀ ਨਹੀਂਗਾ ਡੈਡੀ ਮੈਨੂੰ ਮਾਫ ਕਰ ਦੇ।
ਹੂੰ
ਅਸੀਂ ਇਹ ਵਾਧੂ ਕਿਹਾ ਕੁੜੀ ਨੂੰ, ਸੁਧਰ ਜਾ ਸੁਧਰ ਜਾ, ਉਹਨੇ ਕੁਛ ਕਿਹਾ ਹੀ ਨਹੀਂਗਾ ਮੈਨੂੰ ਮਾਫ ਕਰ ਦੋ ਜਾਂ ਨਹੀਂ ਕਰੋ, ਬਸ ਕਹਿੰਦੀ ਮੈਨੂੰ ਸੱਟ ਦੋ।
ਹੂੰ ਹੂੰ
ਨਹੀਂ ਉੱਥੇ ਬਸ ਇਹ ਕਿਹਾ ਉਹਨੇ, ਮੈਨੂੰ ਸੱਟ ਦੋ, ਫਿਰ ਸੱਟਣਾ ਤੇ ਸੱਟੋ।
ਹੂੰ। ਅੱਛਾ, ਕੁੜੀ ਆਪ ਕਹਿੰਦੀ ਰਹੀ ਮੈਨੂੰ ਸੁੱਟ ਦੇ। ਇਹ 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 ਕੀ ਗੱਲ ਹੋਈ ਤੁਹਾਨੂੰ?
ਹਾਂ ਆਪ ਹੀ ਕਿਹਾ ਉਹਨੇ।
ਤੁਸੀਂ ਮਾਂ ਹੋ, ਤੁਹਾਡੇ ਨਾਲ ਕਦੇ ਗੱਲ ਇਹੋ ਜਿਹੀ ਹੋਈ ਹੋਵੇ?
ਨਹੀਂ ਕੋਈ ਗੱਲ ਮੇਰੇ ਨਾਲ ਕੀਤੀ ਨਹੀਂ, ਕੋਈ ਦਿਲ ਦੀ ਗੱਲ ਕਰਦੀ ਤੇ ਕੋਈ ਸਮਝਾਉਂਦੇ ਹੀ ਵਿਆਹ ਵਿਊ ਕਰ ਦਿੰਦੇ ਹੁੰਦਾ ਕੁਛ।
ਹੂੰ। ਲੱਗਦਾ ਜੇ ਇੱਕ ਵਾਰੀ ਕਹਿ ਦਿੰਦੀ ਵੀ ਡੈਡੀ ਜਾਂ ਮੰਮੀ ਸੌਰੀ ਤਾਂ ਸ਼ਾਇਦ ਬਚ ਜਾਂਦੀ।
ਹਾਂ ਸੌਰੀ ਕਿਹਾ ਹੀ ਨਹੀਂ ਉਹਨੇ। ਕ- ਕਹਿੰਦੀ ਮੈਂ ਮੈਨੂੰ ਬਸ ਮੈਂ ਕਰਨਾ ਹੀ, ਮੈਂ ਗਲਤੀ ਕੰਮ ਕੋਈ ਕਰਨਾ ਜਿਹੜਾ ਵੀ ਕਰਨਾ, ਤੁਹਾਨੂੰ ਦਵਾਈ ਦੇ ਕੇ ਹੀ ਮਾਰ ਜਾਣਾ, ਨਹੀਂ ਤੇ ਤੁਸੀਂ ਮੈਨੂੰ ਰੋਕਿਆ ਤੇ ਇਸ ਕੰਮ ਤੋਂ।
ਹੂੰ।
ਆਹ ਦੇਖ ਲਓ, ਸੁਣੀ ਨਾ ਗੱਲ, ਕਹਿੰਦੀ ਨਹੀਂ ਤੇ ਮੈਨੂੰ ਮਾਰ ਦੋ, ਨਹੀਂ ਤੇ ਮੈਂ ਤੁਹਾਨੂੰ ਸਾਰੇ ਟੱਬਰ ਨੂੰ ਦਵਾਈ ਦੇ ਕੇ ਮਾਰ ਦੇਣਾ। ਤੇ ਹੋ ਸਕਦਾ ਕੁੜੀ ਸੱਚੀ ਇਹੋ ਜਿਹਾ ਕਰ ਦਿੰਦੀ ਹੈ, ਤਿੰਨਾਂ ਚੌਂ ਭੈਣਾਂ ਨੂੰ ਵੀ ਮਾਰ ਦਿੰਦੀ, ਮਾਂ ਪਿਓ ਨੂੰ ਵੀ ਕੁਛ ਪਾ ਕੇ ਦੇ ਦਿੰਦੀ ਖਾਣੇ ਵਿੱਚ। ਜਾਂ ਇੱਦਾਂ ਵੀ ਤੁਸੀਂ ਬਹੁਤ ਹਾਦਸੇ ਸੁਣੇ ਨੇ ਕਿ ਮੁੰਡੇ ਦੇ ਨਾਲ ਰਲ ਕੇ ਹੋਰ ਬੰਦੇ ਨਾਲ ਰਲ ਕੇ ਆਪਣੇ ਮਾਂ ਬਾਪ ਨੂੰ ਜਾਂ ਪਿਓ ਨੂੰ ਜਾਂ ਮਾਂ ਨੂੰ ਵੱਢ ਟੁੱਕ ਵੀ ਸਕਦੇ ਸੀ। ਜਿਹੋ ਜਿਹੀਆਂ ਗੱਲਾਂ ਕੁੜੀ ਦੀਆਂ ਸੁਣਦੇ ਆ, ਹੋ ਸਕਦਾ ਕੁਛ ਇਹੋ ਜਿਹਾ ਕਰ ਦਿੰਦੀ, ਕਿਉਂਕਿ ਉਹਨੇ ਕਿਹਾ ਵੀ ਆ।
ਇਹ ਵੀਡੀਓ ਸੀਗੀ ਆਹ ਜਿਹੜੀ ਦਿਸ ਰਹੀ ਹੈ, ਪੂਰੀ ਨਹੀਂ ਤੁਹਾਨੂੰ ਦਿਖਾ ਸਕਿਆ, ਉਹ ਵਿੱਚੋਂ ਜਦੋਂ ਜ਼ੂਮ ਕੀਤੀ। ਇਹ ਆਪਣੇ ਪਿਓ ਦੇ ਨਾਲ ਕੁੜੀ ਭੰਗੜਾ ਪਾ ਰਹੀ ਆ, ਬੜਾ ਖੁਸ਼ ਪਰਿਵਾਰ ਸੀਗਾ ਇਹ, ਆਪਣੇ ਪਿਓ ਨਾਲ ਭੰਗੜਾ ਪਾ ਰਹੀ ਆ। ਤੇ ਉਸ ਉਹ ਵੀਡੀਓ ਸੀ, ਜੇ ਮੈਨੂੰ ਕਿਤੇ ਮਿਲੀ ਮੈਂ ਕੱਲ੍ਹ ਨੂੰ ਜਿਹੜੀ ਇੱਕ ਵੀਡੀਓ ਬਣਾਉਣੀ, ਇੱਕ ਹੋਰ ਇਸ ਇਸੇ ਟੌਪਿਕ ਤੇ ਵੀਡੀਓ ਬਣਾਉਣੀ ਆ, ਵਿਊਆਂ ਵਾਸਤੇ ਨਹੀਂ, ਇਹ ਚੀਜ਼ਾਂ ਜੋ ਕੁਛ ਹੋਣਾ ਸੀ ਉਹ ਤਾਂ ਹੋ ਗਿਆ, ਪਰ ਲੋਕਾਂ ਨੂੰ ਸਮਝਾਉਣ ਵਾਸਤੇ ਇਹ ਚੀਜ਼ਾਂ ਤੁਹਾਨੂੰ ਦਿਖਾਉਣੀਆਂ ਪੈਣੀਆਂ ਨੇ। ਸੋ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਆਪਣੇ ਬੱਚਿਆਂ ਨੂੰ ਸਮਝਾਓ, ਆਪਣੇ ਬੱਚਿਆਂ ਨੂੰ ਸਮਝਾਓ, ਬੈਠ ਕੇ ਨਾਲ ਦੋਸਤਾਂ ਵਾਂਗ ਗੱਲਾਂ ਕਰਿਆ ਕਰੋ, ਇਹ ਬਹੁਤ ਜ਼ਰੂਰੀ ਆ। ਰੀਲਾਂ ਮੈਂ ਵੀ ਦੇਖਦਾ, ਤੁਸੀਂ ਵੀ ਦੇਖਦੇ ਹੋ, ਪਰ ਰੀਲਾਂ ਤੋਂ ਥੋੜ੍ਹੀ ਕੁ ਦੇਰ ਫੋਨ ਆਫ ਕਰਕੇ ਆਪਣੇ ਬੱਚਿਆਂ ਨੂੰ ਗੋਦ 'ਚ ਲੈ ਕੇ ਜ਼ਰੂਰ ਬਿਠਾਇਆ ਕਰੋ। ਮੈਂ ਕੱਲ੍ਹ ਸਟੇਟਸ ਪਾਇਆ ਸੀ, ਮੈਂ ਅਤੇ ਮੇਰੀ ਗੁੜੀਆ ਬੈਠੇ ਹਾਂ ਅਤੇ ਅਸੀਂ ਕੱਲ੍ਹ ਦਾ ਹੀ ਸੀਗਾ ਉਹ, ਬੜਾ ਲੋਕਾਂ ਨੇ ਪਸੰਦ ਕੀਤਾ। ਅਤੇ ਅਸੀਂ ਗੱਲਾਂ ਇਹੋ ਹੀ ਕਰ ਰਹੇ ਹਾਂ, ਬੇਟਾ ਕਿਸੇ ਵੀ ਚੀਜ਼ ਦੀ ਟੈਨਸ਼ਨ ਹੋਵੇ ਕਿਸੇ ਨਾਲ ਸ਼ੇਅਰ ਕਰਨ ਦੀ ਲੋੜ ਨਹੀਂ, ਆਪਣੇ ਮਾਂ ਅਤੇ ਪਿਓ ਨਾਲ ਅਤੇ ਭਰਾ ਨਾਲ ਸ਼ੇਅਰ ਕਰ ਸਕਦੀ ਤੂੰ, ਹੈ ਨਾ। ਅਤੇ ਬੱਚੇ ਸਮਝਦੇ ਨੇ, ਸ਼ੁਕਰ ਆ ਮਾਲਕ ਦਾ ਅੱਜ ਤੱਕ ਬਹੁਤ ਕਿਰਪਾ ਹੈ, ਕੱਲ੍ਹ ਦਾ ਪਤਾ ਨਹੀਂ, ਪਰ ਕੋਸ਼ਿਸ਼ ਸਾਡੀ ਹੁੰਦੀ ਬੱਚਿਆਂ ਨਾਲ ਜ਼ਰੂਰ ਬੈਠੀਏ। ਦੂਜੀ ਗੱਲ, ਬੜਾ ਗਰੀਬ ਪਰਿਵਾਰ ਹੈ, ਹੁਣ ਆਪਣੇ ਭਰਾ ਦੇ ਘਰ ਆ ਕੇ ਬੈਠੀ ਹੈ, ਪੂਰਾ ਇੰਟਰਵਿਊ ਸੁਣੋਗੇ ਤੁਹਾਨੂੰ ਪਤਾ ਲੱਗੇਗਾ, ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ। ਆਪਣੇ ਭਰਾ ਦੇ ਘਰ ਆ ਕੇ ਬੈਠੀ, ਭਰਾ ਵੀ ਬੜਾ ਗਰੀਬ ਆ, ਘਰ ਕੱਚਿਆਂ ਵਾਂਗ ਹੈਗੇ ਨੇ, ਢਾਰੇ ਜਿਹੇ, ਅਤੇ ਉਹਦੇ ਆਪਣੇ ਹੀ ਬੱਚੇ ਨੇ ਤਿੰਨ ਚਾਰ, ਤਿੰਨ ਕੁੜੀਆਂ ਇਹ ਤਾਂ ਆਪ ਚਾਰ ਕਹਿੰਦੇ ਅਸੀਂ ਆ ਗਏ। ਹੁਣ ਭਰਾ ਕੀ ਕਰੇਗਾ, ਕਿਵੇਂ ਪਾਲੇਗਾ ਇਹਨਾਂ ਬੱਚਿਆਂ ਨੂੰ? ਅਤੇ ਇਹਨਾਂ ਦਾ ਆਪਣਾ ਘਰ ਵੀ ਇੱਦਾਂ ਹੀ ਸੀਗਾ, ਦਿਹਾੜੀ ਦੱਪੇ ਵਾਲੇ ਲੋਕ ਨੇ ਇਹ ਵਿਚਾਰੇ। ਕਹਿੰਦੀ ਹੁਣ ਮੈਂ ਕਿਸੇ ਦੇ ਘਰ ਕੰਮ ਕੁੰਮ ਕਰਕੇ ਬੱਚੇ ਪਾਲਾਂਗੀ, ਕਿਉਂਕਿ ਪਿਓ ਤੇ ਚਲੇ ਗਿਆ, ਇਹਨਾਂ ਦਾ ਹਸਬੈਂਡ ਚਲੇ ਗਿਆ ਜੇਲ੍ਹ ਦੇ ਵਿੱਚ, ਹੈ ਨਾ। ਅਤੇ ਮੈਂ ਜ਼ਰੂਰ ਕਹਾਂਗਾ ਜੇ ਯਾਰ ਕੋਈ ਕਰ ਸਕਦਾ ਹੈਲਪ ਤੇ ਕਰੇ, ਅਤੇ ਇਹਨਾਂ ਦੇ ਪਰਿਵਾਰ ਦਾ ਕੁਝ ਸੋਚੇ। ਸਰਕਾਰਾਂ ਨੇ ਤਾਂ ਕੀ ਸੋਚਣਾ, ਜੇ ਕੋਈ ਜ਼ਿੰਮੇਵਾਰੀ ਲੈ ਸਕਦਾ ਥੋੜ੍ਹੀ ਬਹੁਤੀ ਇਹਨਾਂ ਦੀ ਹੈਲਪ ਜ਼ਰੂਰ ਕਰੋ। ਮੈਂ ਕਦੇ ਵੀ ਉਹ ਸਕੈਨਰ ਨਹੀਂ ਲਾਇਆ ਵੀ ਇੱਥੇ ਪੈਸੇ ਭੇਜੋ, ਨਹੀਂ ਕੁਛ ਨਹੀਂ, ਅਤੇ ਪਰ ਮੈਂ ਆਪਣੀ ਗਰੰਟੀ ਦੇ ਸਕਦਾ, ਕਿਸੇ ਦੀ ਨਹੀਂ। ਮੈਂ ਜੇ ਇਸ ਪਰਿਵਾਰ ਨਾਲ ਮੇਰਾ ਸੰਪਰਕ ਹੁੰਦਾ ਤਾਂ ਮੈਂ ਪੈਨਸ਼ਨ ਵਾਂਗ ਇਹਨਾਂ ਦੇ ਥੋੜ੍ਹੇ ਜਿਹੇ ਪੈਸੇ ਲਾ ਦਾਂਗਾ ਪਰਿਵਾਰ ਲਈ, ਕਿਉਂਕਿ ਧੀਆਂ ਨੇ ਵਿਚਾਰੀਆਂ ਪੜ੍ਹ ਲੈਣ, ਕਿਤੇ ਰੁਲ ਨਾ ਜਾਣ ਕੁੜੀਆਂ, ਹੈ ਨਾ। ਅਤੇ ਮੈਂ ਬਹੁਤਾ ਨਹੀਂ ਕੋਈ ਬਿਲੀਅਨਰ ਨਹੀਂ ਗਾ, ਜਿੰਨੀ ਕੁ ਮੇਰੀ ਔਕਾਤ ਆ, ਜਿੰਨੀ ਕੁ ਮੇਰੀ ਜੇਬ ਮੈਨੂੰ ਅਲਾਓ ਕਰਦੀ ਆ, ਮੈਂ ਇਹਨਾਂ ਦੇ ਪਰਿਵਾਰ ਨੂੰ, ਇਸ ਸਾਡੀ ਭੈਣ ਦੇ ਮੈਂ ਪੈਨਸ਼ਨ ਵਾਂਗ ਹਰ ਮਹੀਨੇ ਥੋੜ੍ਹਾ ਬਹੁਤਾ ਜਿੰਨਾ ਵੀ, ਮੈਂ ਅਜੇ ਅਨਾਊਂਸ ਨਹੀਂ ਕਰ ਰਿਹਾ, ਨਾ ਦੱਸਣ ਦੀ ਲੋੜ ਹੀ ਆ ਕਿ ਕਿੰਨੇ ਮੈਂ ਭੇਜਾਂਗਾ, ਇਹਨਾਂ ਦੇ ਗੁਜ਼ਾਰੇ ਜੋਗੇ ਮੈਂ ਹਰ ਮਹੀਨੇ ਇਹਨਾਂ ਨੂੰ ਪੈਨਸ਼ਨ ਵਾਂਗੂ ਭੇਜ ਦਿਆ ਕਰਾਂਗਾ ਜੇ ਮੇਰੇ ਨਾਲ ਸੰਪਰਕ ਹੁੰਦਾ। ਅਤੇ ਜ਼ਰੂਰ ਜੇ ਕੋਈ ਕਰ ਸਕਦਾ ਹੈਲਪ ਜ਼ਰੂਰ ਕਰੋ। ਜੋ ਹੋਣਾ ਸੀ ਹੋ ਗਿਆ, ਪਰ ਇਹ ਜਿਹੜੀਆਂ ਤਿੰਨ ਧੀਆਂ ਬੈਠੀਆਂ ਨੇ ਇਹਨਾਂ ਦਾ ਜ਼ਰੂਰ ਕੋਈ ਨਾ ਕੋਈ ਸੋਚੇ। ਜੇ ਸਰਕਾਰ ਵੀ ਇਹਨਾਂ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਲੈ ਸਕਦੀ ਤਾਂ ਬਹੁਤ ਸੋਹਣੀ ਗੱਲ ਆ। ਜੇ ਮੇਰੀ ਇਹ ਵੀਡੀਓ ਕਿਸ ਤਰ੍ਹਾਂ ਸਰਕਾਰਾਂ ਤੱਕ ਪਹੁੰਚਦੀ ਜਾਂ ਕੁਛ ਇੱਕ ਜਿਹੜੇ ਸਮਾਜ ਸੇਵੀ ਨੇ ਉਹਨਾਂ ਤੱਕ ਪਹੁੰਚਦੀ ਹੈ, ਜਾਂ ਕੋਈ ਫਨਕਾਰ ਕਲਾਕਾਰ ਸੇਵਾ ਕਰਨੀ ਚਾਹੁੰਦਾ ਤੇ ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾਇਓ। ਜਿੱਥੇ ਤੱਕ ਮੇਰਾ ਸਰਕਲ ਆ, ਮੈਂ ਜ਼ਰੂਰ ਭੇਜਾਂਗਾ ਵੀਡੀਓ ਨੂੰ, ਤੁਸੀਂ ਵੀ ਭੇਜਿਓ। ਤੇ ਦੁਆ ਕਰੋ ਸਾਨੂੰ ਇਹੋ ਜਿਹੀਆਂ ਖਬਰਾਂ, ਇਹੋ ਜਿਹੀਆਂ ਵੀਡੀਓ, ਇਹੋ ਜਿਹੀਆਂ ਕਹਾਣੀਆਂ ਤੇ ਚਰਚਾ ਨਾ ਹੀ ਕਰਨਾ ਪਵੇ। ਪਰ ਕੀ ਕਰੀਏ, ਇਹ ਹਾਲਾਤ ਵਿਗੜੀ ਜਾ ਰਹੇ ਨੇ, ਦਿਨੋਂ ਦਿਨ ਵਿਗੜੀ ਜਾ ਰਹੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਭਲੀ ਕਰੇ ਇਸ ਪਰਿਵਾਰ ਤੇ ਵੀ, ਤੇ ਜਿਹੜੇ ਬੱਚੇ ਹੋਰ ਵੀ ਨੇ ਇਹੋ ਜਿਹਾ ਕੋਈ ਧੀਓ ਸੋਚਦੇ ਹੋ, ਤੁਹਾਡਾ ਕੋਈ ਫਰੈਂਡ ਫੁੰਡ ਹੈਗਾ ਤੇ ਅਜੇ ਵੀ ਆਪਣੇ ਮਾਂ-ਬਾਪ ਨਾਲ ਗੱਲ ਕਰ ਲਓ। ਮਾਂ-ਬਾਪ ਨਹੀਂ ਮੰਨਦੇ ਤਾਂ ਦਫਾ ਕਰੋ, ਜਿੱਥੇ ਮਾਂ-ਬਾਪ ਕਹਿੰਦੇ ਵਿਆਹ ਕਰ ਲਓ, ਵਰਨਾ ਸਾਰਾ ਹੀ ਘਰ ਤਬਾਹ ਹੋ ਜਾਂਦਾ। ਨਾ ਤੁਸੀਂ ਮੂੰਹ ਦਿਖਾਉਣ ਜੋਗੇ ਰਹਿੰਦੇ ਹੋ, ਨਾ ਤੁਹਾਡੇ ਮਾਂ-ਬਾਪ, ਨਾ ਭੈਣ ਭਰਾ ਤੇ ਨਾ ਤੁਹਾਡੇ ਰਿਸ਼ਤੇਦਾਰ ਹੀ ਤੁਹਾਨੂੰ ਆਪਣੇ ਘਰਾਂ ਵਿੱਚ ਵਾੜ ਕੇ ਖੁਸ਼ ਹੁੰਦੇ ਨੇ। ਇੱਜ਼ਤਾਂ ਆਪਣੀਆਂ ਨੂੰ ਨਿਲਾਮ ਨਾ ਕਰੋ। ਮੈਂ ਹਰ ਵਾਰੀ ਸਮਝਾਉਣਾ ਜਦੋਂ ਵੀ ਅਸੀਂ ਕੋਈ ਇਹੋ ਜਿਹੀ ਗੱਲ ਕਰਦੇ ਹਾਂ ਤੇ, ਪਰ ਫਿਰ ਵੀ ਲੋਕਾਂ ਦੇ ਪੱਲੇ ਨਹੀਂ ਪੈਂਦੀਆਂ ਗੱਲਾਂ। ਮੈਂ ਦੂਜਿਆਂ ਵਾਂਗੂ ਲਕੀਰ ਦਾ ਫਕੀਰ ਨਹੀਂ, ਖਬਰ ਜੀ ਸਾਂਝੀ ਕੀਤੀ, ਵਿਊ ਬਣ ਗਿਆ, ਬਸ ਠੀਕ ਆ। ਨਹੀਂ, ਮੈਂ ਦਿਲ ਤੋਂ ਗੱਲ ਕਰਦਾ ਹੁੰਦਾ ਔਰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੁੰਦਾ ਬੱਚਿਆਂ ਨੂੰ। ਸੋ ਜ਼ਰੂਰ ਸਮਝੋ, ਮਾਲਕ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਵੀਡੀਓ ਨੂੰ ਜੇ ਤੁਹਾਨੂੰ ਲੱਗੇ ਕਿ ਵੀਡੀਓ ਸ਼ੇਅਰ ਕਰਨ ਵਾਲੀ ਹੈ, ਜ਼ਰੂਰ ਸ਼ੇਅਰ ਕਰਿਓ। ਜੇ ਤੁਹਾਨੂੰ ਲੱਗੇ ਨਹੀਂ ਤਾਂ ਬੇਸ਼ੱਕ ਰਹਿਣ ਦਿਓ। ਕਮੈਂਟਾਂ ਵਿੱਚ ਆਪਣੀ ਸਲਾਹ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ।